ਹੈਲੋ ਵੀਵਰਸ, ਤਾਂ ਅੱਜ ਸੰਡੇ ਮਨਾ ਰਹੇ ਹੋ ਸਾਰੇ। ਮੈਂ ਵੀ ਆਪਣੇ ਵਾਲ ਧੋ ਕੇ ਆਈ, ਮੈਨੂੰ ਵੀ ਪ੍ਰੋਬਲਮ ਆ ਜਿਹੜੇ ਤੇ ਅੱਜ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਆ। ਤੇ ਕਿਉਂਕਿ ਬਹੁਤ ਜ਼ਿਆਦਾ ਡਰਾਈਨੈਸ ਆ, ਮੈਂ ਅੱਜ ਕੋਈ ਵੀ ਕੰਡੀਸ਼ਨਰ ਵਗੈਰਾ ਵਾਲਾਂ ਨੂੰ ਨਹੀਂ ਲਗਾਇਆ ਕਿ ਤੁਹਾਨੂੰ ਯਕੀਨ ਆ ਸਕੇ ਵੀ ਇਹ ਡਰਾਈਨੈਸ ਆ ਜਿਹੜੀ ਹਰ ਕਿਸੇ ਦੇ ਵਾਲਾਂ 'ਚ ਹੋ ਸਕਦੀ ਹੈ ਅੱਜ ਕੱਲ੍ਹ ਦੇ ਮੌਸਮ ਦੇ ਅਕੋਰਡਿੰਗ, ਕਿਉਂਕਿ ਆਪਾਂ ਜ਼ਿਆਦਾਤਰ ਏਸੀ 'ਚ ਰਹਿੰਦੇ ਹਾਂ ਤੇ ਧੁੱਪ ਵੀ ਬਹੁਤ ਜ਼ਿਆਦਾ ਪੈਂਦੀ, ਗਰਮੀ ਵੀ ਬਹੁਤ ਪੈਂਦੀ ਹੈ, ਤਾਂ ਇਫੈਕਟ ਕਿਤੇ ਨਾ ਕਿਤੇ ਆਪਣੇ ਵਾਲਾਂ 'ਤੇ ਪੈਂਦਾ ਹੈਗਾ। ਤਾਂ ਅੱਜ ਇੱਕ ਮੇਰੇ ਹੱਥ ਇੱਕ ਦੇਸੀ ਟੋਟਕਾ ਲੱਗਾ, ਜਿਹੜਾ ਕਿ ਅਸੀਂ ਹੋਮਮੇਡ ਕੰਡੀਸ਼ਨਰ ਬਣਾਉਣਾ ਤੇ ਬਹੁਤ ਹੀ ਜ਼ਿਆਦਾ ਅਫੈਕਟਡ ਆ, ਔਰ ਮੈਂ ਸਟਾਰਟ ਕਰਨਾ ਅੱਜ ਤੋਂ। ਬਾਕੀ ਜਿਹਨਾਂ ਨੂੰ ਮੈਂ ਪਹਿਲਾਂ ਵੈਸੇ ਦੱਸਿਆ ਸੀਗਾ, ਉਹਨਾਂ ਨੇ ਅਪਣਾਇਆ ਤੇ ਉਹਦੇ ਬਹੁਤ ਹੀ ਅੱਛੇ ਰਿਜ਼ਲਟ ਲਏ ਆ। ਤੇ ਮੈਂ ਸੋਚਿਆ ਕਿ ਮੈਂ ਵੀ ਅੱਜ ਤੋਂ ਅਪਲਾਈ ਕਰਾਂ ਤੇ ਅਪਲਾਈ ਨਾਲ ਦੀ ਨਾਲ ਆਪਾਂ ਬਣਾਈਏ ਤੇ ਆਪਾਂ ਵੇਖੀਏ ਵੀ ਉਹ ਕਿਸ ਤਰ੍ਹਾਂ ਕੀ ਚੀਜ਼ ਹੈਗੀ ਆ। ਤੇ ਚਲੋ ਆਜੋ ਫਿਰ ਆਪਾਂ ਬਣਾਈਏ। ਆਹ ਦੇਖੋ, ਇਹ ਹੈ ਜੀ ਪਹਿਲਾਂ ਸਾਰਿਆਂ ਨਾਲੋਂ ਇੱਕ ਆਪਣੇ ਕੋਲੇ ਖਾਲੀ ਕੱਚ ਦੀ ਕਟੋਰੀ। ਜਦੋਂ ਵੀ ਤੁਸੀਂ ਇਹ ਹੋਮਮੇਡ ਕੰਡੀਸ਼ਨਰ ਬਣਾਉਣਾ, ਆਪਣੇ ਘਰ ਬਣਾਉਣਾ ਕੰਡੀਸ਼ਨਰ, ਡਰਾਈਨੈਸ ਵਾਲਾਂ ਚੋਂ ਹਟਾਉਣੀ ਆ, ਤਾਂ ਕੱਚ ਦੀ ਹੀ ਕਟੋਰੀ ਲੈਣੀ ਆ, ਠੀਕ ਹੈ ਜੀ। ਤੇ ਇਹ ਹੈਗਾ ਮੇਰੇ ਕੋਲੇ ਦਹੀਂ, ਠੀਕ ਆ। ਇਹ ਮਾਰਕੀਟ ਦਾ ਲੈ ਲਓ, ਚਾਹੇ ਤੁਸੀਂ ਘਰ ਦਾ ਲੈ ਲਓ, ਜਿਵੇਂ ਮਰਜ਼ੀ। ਤੇ ਇਹ ਹੈਗੀ ਆ ਜੈਲ, ਐਲੋਵੇਰਾ ਜੈਲ। ਤੁਸੀਂ ਆਪਣੇ ਜੇ ਘਰੇ ਗਮਲੇ 'ਚ ਲੱਗੀ ਉਹਦੇ 'ਚੋਂ ਵੀ ਲੈ ਸਕਦੇ ਹੋ। ਤੇ ਇਹ ਹੈਗਾ ਮੇਰੇ ਕੋਲੇ ਸਰ੍ਹੋਂ ਦਾ ਤੇਲ। ਕੋਈ ਵੀ ਸਰ੍ਹੋਂ ਦਾ ਤੇਲ ਜਿਹੜਾ ਨਹੀਂ ਲੈਣਾ ਗਾ, ਹਮੇਸ਼ਾ ਸ਼ੁੱਧ ਲੈਣਾ, ਕਿਉਂਕਿ ਇਹ ਹੁਣ ਤੇਲ ਆ ਜਿਹੜਾ ਕਾਫੀ ਦੇਰ ਤੋਂ ਅਸੀਂ ਵਰਤਦੇ ਹਾਂ। ਤਾਂ ਤੁਸੀਂ ਆਪਣੇ ਵਾਲਾਂ ਦੇ ਅਕੋਰਡਿੰਗ ਹੀ ਲੈਣਾ ਜੋ ਸਮਾਨ ਲੈਣਾ। ਜਿਵੇਂ ਹੁਣ ਕਿਸੇ ਦੇ ਵਾਲ ਵੱਡੇ ਆ, ਕਿਸੇ ਦੇ ਛੋਟੇ ਆ, ਆਪਾਂ ਉਨਾ ਕੁ ਹੀ ਲਵਾਂਗੇ ਸਮਾਨ, ਠੀਕ ਹੈ। ਤੁਸੀਂ ਇਹਦੇ 'ਚ ਦੋ ਚਮਚ ਤੇਲ ਪਾ ਲਓ। ਜੇ ਲੰਬੇ ਵਾਲ ਆ ਤਾਂ ਤੁਸੀਂ ਤਿੰਨ ਚਮਚ ਤੇਲ ਪਾਉਣਾ ਜੀ, ਠੀਕ ਆ। ਦੋ ਚਮਚ ਇਹਦੇ ਵਿੱਚ ਤੇਲ ਪਾ ਲਿਆ ਆਪਾਂ। ਤਾਂ ਜੈਲ ਇਹਦੇ 'ਚ ਆਪਾਂ ਕਿੰਨੀ ਪਾਉਣੀ ਆ? ਆ ਦੇਖੋ, ਇੱਕ, ਦੋ ਤੇ ਤਿੰਨ ਚਮਚ ਆਪਾਂ ਵੱਡੇ ਭਰ ਕੇ ਇਹਦੇ 'ਚ ਜੈਲ ਬਣਾਵਾਂਗੇ। ਅਗਰ ਤੁਹਾਡਾ ਮਟੀਰੀਅਲ ਬਚ ਜਾਂਦਾ ਤਾਂ ਆਪਾਂ ਇਹਨੂੰ ਰੱਖ ਸਕਦੇ ਹਾਂ। ਤੇ ਇਹ ਦਹੀਂ ਆ, ਇਹਨੂੰ ਚੰਗੀ ਤਰ੍ਹਾਂ ਤੁਸੀਂ ਫੈਂਟ ਲੈਣਾ। ਮੈਂ ਕਾਫੀ ਦੇਰ ਤੋਂ ਇਹਨੂੰ ਕੱਢ ਕੇ ਰੱਖਿਆ ਹੋਇਆ ਸੀਗਾ ਫਰਿੱਜ 'ਚੋਂ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਇਹਨੂੰ ਫੈਂਟਣਾ ਹੈਗਾ। ਇਹਦੇ ਨਾਲ ਸਪੂਨ ਨਾਲ ਹੀ ਫੈਂਟ ਸਕਦੇ ਹੋ ਤੁਸੀਂ, ਕਿਉਂਕਿ ਜ਼ਿਆਦਾ ਇਹਦਾ ਆਪਾਂ ਪਾਣੀ ਨਹੀਂ ਬਣਾਉਣਾ ਹੈਗਾ। ਤਾਂ ਇੱਕ ਵੱਡਾ ਚਮਚ ਤੇ ਦੋ ਵੱਡੇ ਚਮਚ ਭਰ ਕੇ ਆਪਾਂ ਇਹਨੂੰ ਪਾਉਣਾ ਹੈਗਾ। ਦੋ ਚਮਚ ਤੇਲ, ਦੋ ਚਮਚ ਦਹੀਂ ਤੇ ਤਿੰਨ ਚਮਚ ਆਪਾਂ ਕਿੰਨੀ ਲਈ ਹੈਗੀ ਆ? ਜੈਲ ਲਈ ਆ। ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਨਾ ਹੈਗਾ ਸਾਰੇ ਸਮਾਨ ਨੂੰ।
ਚੰਗੀ ਤਰ੍ਹਾਂ ਤੁਹਾਨੂੰ ਪਤਾ ਲੱਗੂਗਾ ਕਿ ਇਹਦੇ ਵਿੱਚ ਆਪਾਂ ਵਾਕਈ ਮਿਕਸ ਕਰ ਲਿਆ। ਕਈ ਵਾਰ ਹੁਣ ਆਪਾਂ ਦੇਖੋ ਇਹਨੂੰ ਮਿਕਸ ਕਰੀ ਜਾਂਦੇ ਹਾਂ, ਤਾਂ ਕਟੋਰੀ ਆਪਣੇ ਕੋਲ ਛੋਟੀ ਹੈ, ਤਾਂ ਆਪਾਂ ਇਹਨੂੰ ਇੱਕ ਕੱਚ ਦੇ ਗਲਾਸ ਦੇ ਵਿੱਚ ਹੀ ਇਹਨੂੰ ਸ਼ਿਫਟ ਕਰ ਲਵਾਂਗੇ, ਠੀਕ ਆ। ਤਾਂ ਇਹਨੂੰ ਚੰਗੀ ਤਰ੍ਹਾਂ ਤੁਸੀਂ ਹਿਲਾਉਣਾ ਹੈਗਾ, ਵੇਸਟ ਨਾ ਜਾਵੇ ਚੀਜ਼ ਆਪਣੀ, ਬਹੁਤ ਜ਼ਿਆਦਾ ਮਹਿੰਗੀ ਚੀਜ਼। ਅਗਰ ਤੁਹਾਡੇ ਵਾਲ ਬਹੁਤ ਜ਼ਿਆਦਾ ਹੈਲਦੀ ਆ, ਲੰਬੇ ਆ, ਤਾਂ ਸੰਘਣੇ ਵੀ ਬਹੁਤ ਆ, ਅਤੇ ਫਿਰ ਤੁਸੀਂ ਆਪਣਾ ਮਟੀਰੀਅਲ ਜਿਹੜਾ ਪਾਉਣਾ ਹੈਗਾ, ਤੁਸੀਂ ਉਹ ਚਾਰ ਚਾਰ ਚਮਚ ਵੀ ਪਾ ਸਕਦੇ ਹੈਗੇ ਨਾ। ਚਾਰ ਚਮਚ ਜੈਲ ਪਾ ਲਓ, ਚਾਰ ਚਮਚ ਸਰ੍ਹੋਂ ਦਾ ਤੇਲ ਪਾ ਲਓ ਅਤੇ ਚਾਰ ਹੀ ਤੁਸੀਂ ਆਪਣਾ ਦਹੀਂ ਦੇ ਵੱਡੇ ਚਮਚ ਪਾਉਣੇ ਆ। ਦਹੀਂ ਦਾ ਇੱਕ ਚਮਚ ਵੱਧ ਵੀ ਪੈ ਜਾਊਗਾ ਤਾਂ ਕੋਈ ਉਹਦਾ ਆਪਾਂ ਨੂੰ ਨੁਕਸਾਨ ਨਹੀਂ ਹੋਣ ਵਾਲਾ ਹੈਗਾ। ਦੇਖੋ ਇਹਨੂੰ ਮਤਲਬ ਜਿੰਨਾ ਤੁਸੀਂ ਫੈਂਟ ਲਓਗੇ ਉਨਾ ਹੀ ਇਹਦੀ ਬਹੁਤ ਵਧੀਆ ਇੱਕ ਆਪਣਾ ਹੋਮਮੇਡ ਕੰਡੀਸ਼ਨਰ ਬਣਨ ਵਾਲਾ। ਬਸ ਇਹਨੂੰ ਤੁਸੀਂ ਇੱਦਾਂ ਮਿਕਸ ਕਰੀ ਜਾਣਾ ਇਹਨੂੰ। ਦੇਖੋ ਇਸ ਤਰ੍ਹਾਂ ਦਾ ਬਣ ਗਿਆ। ਤਾਂ ਹੁਣ ਇਹਨੂੰ ਆਪਾਂ ਗਲਾਸ ਦੇ ਵਿੱਚੋਂ ਕੌਲੀ 'ਚ ਸ਼ਿਫਟ ਕਰ ਲਿਆ, ਠੀਕ ਆ। ਜਿੰਨਾ ਕੁ ਤੁਹਾਨੂੰ ਚਾਹੀਦਾ ਆਪਣੀ ਨੀਡ ਦੇ ਅਕੋਰਡਿੰਗ ਤੁਸੀਂ ਲਾਉਣਾ ਹੈਗਾ, ਠੀਕ ਆ। ਤਾਂ ਹੁਣ ਇਹਨੂੰ ਆਓ ਜੋ ਆਪਾਂ ਵਾਲਾਂ 'ਚ ਲਾਈਏ, ਦੱਸਾਂ ਤੁਹਾਨੂੰ ਵੀ ਕਿਵੇਂ ਇਹਨੂੰ ਆਪਾਂ ਯੂਜ਼ ਕਿੱਦਾਂ ਕਰਨਾ ਅਤੇ ਕਿੰਨਾ ਟਾਈਮ ਲਾਉਣਾ ਅਤੇ ਕਿਸ ਤਰ੍ਹਾਂ ਇਹਨੂੰ ਅੱਗੋਂ ਵਾਸ਼ ਕਰਨਾ ਹੈ। ਪਹਿਲਾਂ ਆਪਣਾ ਇਸ ਤਰ੍ਹਾਂ ਕਰਕੇ ਨਾ ਸਾਰੇ ਆਪਣੇ ਵਾਲਾਂ ਨੂੰ ਕੋਮਿੰਗ ਕਰ ਲਾਂਗੇ, ਵਾਹ ਲਾਂਗੇ ਚੰਗੀ ਤਰ੍ਹਾਂ। ਅਤੇ ਪਹਿਲਾਂ ਧੋਣੇ ਆ, ਧੋ ਕੇ ਉਸ ਤੋਂ ਬਾਅਦ ਸੁਕਾਉਣੇ ਆ, ਕਿਉਂਕਿ ਜਿਹੜੇ ਆਮ ਆਪਾਂ ਮਾਰਕੀਟ ਦੇ ਕੰਡੀਸ਼ਨਰ ਹੈਗੇ ਆ, ਉਹ ਆਪਾਂ ਗਿੱਲੇ ਵਾਲਾਂ ਦੇ ਵਿੱਚ ਯੂਜ਼ ਕਰਦੇ ਹਾਂ ਤਾਂ ਲਾ ਕੇ ਦੋ ਮਿੰਟ ਆਪਾਂ ਬੈਠੇ ਰਹਿੰਦੇ ਹਾਂ। ਇਹ ਹੁਣ ਪੁਰਾਣਾ ਨੁਸਖਾ ਸੀ ਮੈਨੂੰ ਲੱਭਿਆ, ਮੈਂ ਕਿਹਾ ਮੇਰੇ ਵੀ ਵਾਲ ਡਰਾਈ ਵੀ ਆ ਅਤੇ ਟੁੱਟਦੇ ਵੀ ਆ, ਅਤੇ ਆਪਾਂ ਇਹ ਵਾਲਾ ਹੁਣ ਜਿਹੜਾ ਹੋਮਮੇਡ ਆਪਣਾ ਕੰਡੀਸ਼ਨਰ ਹੈਗਾ ਉਹਨੂੰ ਆਪਾਂ ਯੂਜ਼ ਕਰਦੇ ਹਾਂ। ਦੇਖੋ ਇਸ ਤਰ੍ਹਾਂ ਵਾਲ ਲੈ ਕੇ ਇਹਨੂੰ ਆਪਾਂ ਜਿਵੇਂ ਤੇਲ ਲਗਾਉਂਦੇ ਹਾਂ ਇਸ ਤਰ੍ਹਾਂ ਲਾਉਣਾ ਸਾਰੇ ਵਾਲਾਂ ਦੇ ਵਿੱਚ ਚੰਗੀ ਤਰ੍ਹਾਂ। ਇਸ ਤਰ੍ਹਾਂ ਨਿੱਕੀਆਂ ਨਿੱਕੀਆਂ, ਜਿਹਨੂੰ ਪੰਜਾਬੀ 'ਚ ਕਹਿੰਦੇ ਕਿ ਵਿਲੀਆਂ ਦੇ ਕੇ ਲਾਉਣਾ, ਐਂ ਕਰਕੇ। ਕੱਪੜਾ ਕੋਈ ਰੱਖ ਲਿਓ, ਜੇ ਤੁਹਾਨੂੰ ਕੋਈ ਛਿੱਟੇ ਵਗੈਰਾ ਦਾ ਡਰ ਹੈਗਾ ਵੀ ਤੁਹਾਡੇ ਕੱਪੜਿਆਂ 'ਤੇ ਛਿੱਟੇ ਨਾ ਪੈ ਜਾਣ, ਤਾਂ ਤੁਸੀਂ ਆਪਣਾ ਕੋਈ ਟਾਵਲ ਵਗੈਰਾ ਯੂਜ਼ ਕਰ ਲੈਣਾ ਹੈਗਾ। ਅਤੇ ਇੱਦਾਂ ਹੀ ਹੈ, ਆਪਾਂ ਆਪਣੇ ਸਾਰੇ ਵਾਲਾਂ ਦੇ ਵਿੱਚ ਇਹਨੂੰ ਲਗਾ ਲਾਂਗੇ। ਪੂਰਾ ਚੰਗੀ ਤਰ੍ਹਾਂ ਲਾਓ ਅਤੇ ਪੰਦਰਾਂ ਵੀਹ ਮਿੰਟ ਇਹਨੂੰ ਰੱਖਣਾ ਹੈਗਾ ਲਾ ਕੇ। ਇਸ ਤਰ੍ਹਾਂ ਚੰਗੀ ਤਰ੍ਹਾਂ ਝੱਸ ਝੱਸਣਾ ਇਹਨੂੰ ਬਾਅਦ ਦੇ ਵਿੱਚ, ਪਹਿਲਾਂ ਤੁਸੀਂ ਸਾਰੇ ਵਾਲਾਂ ਦੇ ਵਿੱਚ ਲਗਾਉਣਾ ਹੈਗਾ ਇਹਨੂੰ, ਠੀਕ ਆ। ਲਗਾ ਕੇ ਫਿਰ ਇਹਨੂੰ ਆਪਾਂ ਪੰਦਰਾਂ ਵੀਹ ਮਿੰਟ ਜਿਹੜਾ ਹੈਗਾ ਰੱਖਣਾ। ਜਦੋਂ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਵਿਲੀ ਲਾਉਣੀ ਆ ਇਹ ਇੱਦਾਂ, ਤਾਂ ਨਾਲ ਹੀ ਆਪਣੇ ਜਿਹੜੇ ਵਾਲ ਆਉਂਦੇ ਆ ਇਹਨਾਂ ਨੂੰ ਵੀ ਇਸ ਤਰ੍ਹਾਂ ਲਾਉਣਾ ਹੈਗਾ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਨਾਲ ਇਹਨੂੰ ਬੇਸ਼ੱਕ ਆਪਾਂ ਝੱਸ ਲਓ, ਇਕੱਲੇ ਇਕੱਲੇ ਜਿੰਨੇ ਜਿੰਨੇ ਆਪਣੇ ਵਾਲ ਆਉਂਦੇ ਆ ਉਨੇ ਉਨੇ ਲਾ ਲਓ, ਕਿਉਂਕਿ ਆਪਾਂ ਸਾਰੇ ਇਕੱਠੇ ਇਹਨੂੰ ਯੂਜ਼ ਕਰਾਂਗੇ। ਕਿਉਂਕਿ ਮੈਨੂੰ ਵੀ ਸ਼ੌਂਕ ਆ ਵੀ ਮੇਰੇ ਜਿਹੜੇ ਵਾਲ ਆ ਸਿਲਕੀ ਹੋ ਜਾਣ ਅਤੇ ਕੰਡੀਸ਼ਨਰ ਵਗੈਰਾ ਯੂਜ਼ ਨਾ ਕਰਨਾ ਪਵੇ, ਜਾਂ ਆਪਾਂ ਕਈ ਵਾਰ ਲਾਉਂਦੇ ਹਾਂ ਮਾਰਕੀਟ 'ਚੋਂ ਜਾਂ ਸਲੂਨ ਤੋਂ ਕਰਾ ਕੇ ਆਉਂਦੇ, ਜਾਂ ਕਈ ਵਾਰ ਆਪਾਂ ਫੰਕਸ਼ਨ 'ਤੇ ਜਾਣਾ ਹੁੰਦਾ, ਤਾਂ ਉਹਦੇ ਨਾਲ ਬੈਟਰ ਆ ਕਿ ਆਪਣੇ ਨੈਚੁਰਲ ਬਣ ਜਾਣ, ਹੈ ਨਾ। ਇਸ ਤਰ੍ਹਾਂ ਆਪਾਂ ਸਾਰੇ ਵਾਲਾਂ 'ਤੇ ਦੇਖੋ ਸਾਰੇ ਵਾਲਾਂ 'ਚ ਲੱਗ ਗਿਆ। ਇੱਕ ਚੀਜ਼ ਤੁਸੀਂ ਧਿਆਨ ਰੱਖਣਾ ਕਿ ਜਿੱਥੋਂ ਇੱਥੋਂ ਆਪਣੇ ਵਾਲ ਇੱਥੋਂ ਗਰੋ ਹੁੰਦੇ ਆ ਨਾ, ਤਾਂ ਇੱਥੇ ਆਪਾਂ ਬਾਅਦ ਦੇ ਵਿੱਚ ਵੀ ਲਗਾ ਲਾਂਗੇ ਥੋੜ੍ਹਾ ਥੋੜ੍ਹਾ ਕਰਕੇ, ਅਤੇ ਪਹਿਲਾਂ ਵੀ। ਤਾਂ ਇਹਨੂੰ ਤੁਸੀਂ ਹਫਤੇ ਦੇ ਵਿੱਚ ਤਿੰਨ ਵਾਰੀ ਜਾਂ ਚਾਰ ਵਾਰੀ ਯੂਜ਼ ਕਰ ਸਕਦੇ ਹੋ। ਜੇ ਫ੍ਰੀ ਹੋ ਤਾਂ ਚਾਰ ਵਾਰੀ ਯੂਜ਼ ਕਰ ਲਓ ਤਾਂ ਜ਼ਿਆਦਾ ਬੈਟਰ ਆ। ਤਾਂ ਚੰਗੀ ਤਰ੍ਹਾਂ ਇਹਨੂੰ ਸਾਰੇ ਵਾਲਾਂ ਤੱਕ ਆਪਾਂ ਲਾ ਕੇ ਤੇ ਇਹਨੂੰ ਰੱਖਣਾ, ਤੇ ਇਹਨੂੰ ਆਪਾਂ ਲਗਾਤਾਰ ਚਾਰ ਮਹੀਨੇ ਯੂਜ਼ ਕਰਨਾ ਔਰ ਇਹਦੇ ਵਿੱਚ ਕੋਈ ਵੀ ਵਿਟਾਮਿਨ ਈ ਦਾ ਕੈਪਸੂਲ ਜਾਂ ਨਿੰਬੂ ਨਹੀਂ ਯੂਜ਼ ਕਰਨਾ, ਕਿਉਂਕਿ ਇਹ ਜਿਹੜੀਆਂ ਤਿੰਨੇ ਚੀਜ਼ਾਂ ਇਹਨਾਂ ਦਾ ਅਲੱਗ ਇਹਨੂੰ ਇਸ ਤਰ੍ਹਾਂ ਆਪਾਂ ਬੰਨ੍ਹ ਲਵਾਂਗੇ, ਠੀਕ ਹੈ। ਤੇ ਇਹਨੂੰ ਟਾਈਮ ਨੋਟ ਕਰ ਲਓ, ਤਾਂ ਵੀਹ ਮਿੰਟ ਬਾਅਦ, ਠੀਕ ਹੈ, ਤੁਸੀਂ ਆਪਣਾ ਪਾਣੀ ਵਗੈਰਾ ਆਪਦੀ ਤਿਆਰੀ ਕਰਨੀ ਸ਼ੁਰੂ ਕਰਨੀ ਹੈ। ਤੇ ਮਤਲਬ ਪੱਚੀ ਮਿੰਟ ਹੋ ਜਾਣ ਤਾਂ ਉਸ ਤੋਂ ਬਾਅਦ ਆਪਾਂ ਇਹਨੂੰ ਵਾਸ਼ ਕਰਦੇ ਹਾਂ, ਤਾਂ ਫਿਰ ਦੇਖਦੇ ਹਾਂ ਵੀ ਇਹਦਾ ਕੀ ਰਿਜ਼ਲਟ ਹੈਗਾ। ਤਾਂ ਚਾਰ ਮਹੀਨਿਆਂ ਬਾਅਦ ਆਪਾਂ ਆਪਣੇ ਆਪਣੇ ਸਾਰੇ ਜਣੇ ਵਿਊ ਦੇਵਾਂਗੇ ਵੀ ਆਪਾਂ ਨੂੰ ਕੀ ਰਿਜ਼ਲਟ ਮਿਲਿਆ ਹੈਗਾ। ਤੇ ਇਹ ਜਿਹੜਾ ਹੁਣ ਆਪਣੇ ਕੋਲੇ ਬਚ ਗਿਆ ਹੈਗਾ ਮਟੀਰੀਅਲ, ਇਹਨੂੰ ਤੁਸੀਂ ਰੱਖ ਲਓ, ਗਲਾਸ 'ਚ ਪਾ ਲਓ ਜਾਂ ਕਿਸੇ 'ਚ ਵੀ, ਤਾਂ ਫਰਿੱਜ 'ਚ ਰੱਖ ਲਓ। ਜਦੋਂ ਤੁਸੀਂ ਲਾਉਣਾ ਤਾਂ ਦੋ ਘੰਟੇ ਪਹਿਲਾਂ ਇਹਨੂੰ ਫਰਿੱਜ 'ਚੋਂ ਬਾਹਰ ਕੱਢ ਕੇ ਰੱਖ ਦਿਓ, ਤਾਂ ਫਿਰ ਇਹਨੂੰ ਤੁਸੀਂ ਲਗਾਓ। ਸੰਡੇ ਨੂੰ ਲਾ ਲਿਆ, ਵੈਡਨਸਡੇ ਨੂੰ ਲਗਾ ਲਓ, ਫਰਾਈਡੇ ਨੂੰ ਲਗਾ ਲਓ, ਫਿਰ ਸੰਡੇ ਨੂੰ ਲਗਾ ਲਓ। ਇਸ ਤਰ੍ਹਾਂ ਕਰਕੇ ਆਪਣਾ ਜਿਹੜਾ ਰੂਟੀਨ ਆ ਉਹ ਬਣਾਓ। ਤੇ ਗਾਂਹ ਅੱਗੇ ਸਰਦੀ ਆਉਣ ਵਾਲੀ, ਇਹਨੂੰ ਬਿਲਕੁਲ ਮਿਸ ਨਾ ਕਰਿਓ। ਪਹਿਲਾਂ ਵਾਲ ਧੋਣੇ ਆ, ਫਿਰ ਉਸ ਤੋਂ ਬਾਅਦ ਇਹ ਮਟੀਰੀਅਲ ਬਣਾ ਕੇ ਆਪਾਂ ਆਪਣੇ ਵਾਲਾਂ ਦੇ ਵਿੱਚ ਯੂਜ਼ ਕਰਨਾ। ਸ਼ੈਂਪੂ ਵਗੈਰਾ ਚੰਗੀ ਤਰ੍ਹਾਂ ਪਹਿਲਾਂ ਕਰ ਲੈਣਾ, ਉਸ ਤੋਂ ਬਾਅਦ ਆਪਾਂ ਇਹਨੂੰ ਧੋ ਦੇਣਾ। ਤਾਂ ਆਪਾਂ ਦੇਖਦੇ ਹਾਂ ਚਾਰਾਂ ਮਹੀਨਿਆਂ 'ਚ ਸਾਰਿਆਂ ਨੂੰ ਵਧੀਆ ਆਪਾਂ ਰਿਜ਼ਲਟ ਲਵਾਂਗੇ। ਜਿਹਨੂੰ ਸਾਰਿਆਂ ਨੂੰ ਪਹਿਲਾਂ ਰਿਜ਼ਲਟ ਆਉਣ ਲੱਗ ਗਏ, ਉਹ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ, ਕਿਉਂਕਿ ਅੱਜ ਆਪਾਂ ਸਾਰੇ ਜਣੇ ਇਕੱਠੇ ਸਟਾਰਟ ਕਰਨ ਲੱਗੇ ਹਾਂ, ਠੀਕ ਆ। ਮੇਰੇ ਕੋਲ ਇੱਕ ਪੁਰਾਣਾ ਨੁਸਖਾ ਪਿਆ ਹੋਇਆ ਸੀਗਾ, ਤਾਂ ਉਹ ਨੁਸਖਾ ਅੱਜ ਮੇਰੇ ਡਾਇਰੀ ਤੋਂ ਹੱਥ ਲੱਗਾ ਤੇ ਮੈਂ ਕਿਹਾ ਚਲੋ ਮੈਂ ਵੀ ਬਣਾਵਾਂ, ਕਿਉਂਕਿ ਡਰਾਈਨੈਸ ਬਹੁਤ ਜ਼ਿਆਦਾ ਆ ਗਈ ਆ। ਅੱਜ ਕੱਲ੍ਹ ਦਾ ਮੌਸਮ ਬਹੁਤ ਇੱਦਾਂ ਦਾ ਹੋਣ ਕਰਕੇ ਵਾਲਾਂ ਨੂੰ ਡਰਾਈਨੈਸ ਆਉਂਦੀ ਆ, ਸਕਿਨ ਨੂੰ ਡਰਾਈਨੈਸ ਹੁੰਦੀ ਆ ਬਹੁਤ ਜ਼ਿਆਦਾ। ਅਤੇ ਕਿਉਂਕਿ ਜ਼ਿਆਦਾਤਰ ਆਪਾਂ ਜੇ ਗੱਡੀ 'ਚ ਜਾਣਾ ਤਾਂ ਵੀ ਆਪਣੇ ਏ ਸੀ ਚੱਲਦੇ ਆ, ਘਰ ਰਹਿੰਦੇ ਹਾਂ ਤਾਂ ਵੀ ਏ ਸੀ ਚੱਲਦੇ ਆ, ਧੁੱਪ 'ਚ ਜਾਂਦੇ ਤਾਂ ਫਟਾਫਟ ਆ ਕੇ ਆਪਾਂ ਏ ਸੀ ਔਨ ਕਰਦੇ ਹਾਂ। ਤਾਂ ਪਾਣੀ ਕਈ ਵਾਰ ਆਪਾਂ ਘੱਟ ਪੀਂਦੇ ਹਾਂ, ਵੱਧ ਤੋਂ ਵੱਧ ਪਾਣੀ ਪੀਓ। ਖਾਲੀ ਪੇਟ ਉੱਠ ਕੇ ਸਵੇਰੇ ਦੋ ਤਿੰਨ ਗਲਾਸ ਪਾਣੀ ਜ਼ਰੂਰ ਪੀ ਲਓ, ਕਿਉਂਕਿ ਆਪਣੀ ਜਿਹੜੀ ਬਾਡੀ ਉਹਨੂੰ ਡੀਹਾਈਡਰੇਸ਼ਨ ਆਪਾਂ ਨਹੀਂ ਹੋਣ ਦੇਣਾ। ਤਾਂ ਚਲੋ ਫਿਰ ਆਪਾਂ ਹੁਣ ਵੀਹ ਮਿੰਟ ਬਾਅਦ ਇਹਨੂੰ ਧੋਨੇ ਆ, ਠੀਕ ਹੈ ਜੀ। ਤਾਂ ਫਿਰ ਦੇਖਦੇ ਆਪਾਂ ਵਾਲ। ਲਓ ਜੀ, ਵੀਹ ਮਿੰਟ ਹੋ ਗਏ ਆ ਤੇ ਵੀਹ ਦੇ ਵੀ ਪੱਚੀ ਹੋ ਗਏ ਆ, ਤੇ ਮੈਂ ਹੁਣ ਆਪਣੇ ਹੇਅਰ ਆ ਜਿਹੜੇ ਇਹਨਾਂ ਨੂੰ ਥੋੜਾ ਵਾਸ਼ ਕਰਦੀ ਆ, ਤਾਂ ਫਿਰ ਆਪਾਂ ਦੇਖਦੇ ਆ ਕਿੱਦਾਂ ਦੇ ਬਣੇ ਆ, ਠੀਕ ਹੈ। ਕੋਈ ਓਹਲਾ ਨਹੀਂ, ਕੋਈ ਚੋਰੀ ਨਹੀਂ, ਤੇ ਆਪਾਂ ਦੇਖਦੇ ਆ। ਸਿਰ ਵਾਸ਼ ਕਰਕੇ ਆਈ ਆ, ਕੋਈ ਸ਼ੈਂਪੂ ਨਹੀਂ ਲਗਾਇਆ, ਕੋਈ ਇਹਨੂੰ ਸੋਪ ਨਹੀਂ ਲਗਾਈ ਹੈਗੀ, ਤੇ ਇਕੱਲੇ ਖਾਲੀ ਪਾਣੀ ਨਾਲ, ਬਿਲਕੁਲ ਠੰਡੇ ਪਾਣੀ ਨਾਲ ਮੈਂ ਸਿਰ ਧੋ ਕੇ ਆਈ ਆ। ਮਤਲਬ ਜੋ ਵੀ ਆਪਣੇ ਟੈਪਸ ਦੇ ਵਿੱਚ ਆਉਂਦਾ ਹੈਗਾ ਟੂਟੀਆਂ 'ਚ, ਉਹ ਪਾਣੀ ਮੈਂ ਲਾ ਕੇ ਸਿਰ ਧੋ ਆਈ ਹਾਂ। ਤੇ ਹੁਣ ਇਹਨੂੰ ਘੱਟੋ ਘੱਟ ਆਪਾਂ ਦਸ ਮਿੰਟ ਇੱਦਾਂ ਵਾਲਾਂ ਨੂੰ ਲਪੇਟ ਕੇ ਰੱਖਾਂਗੇ, ਤਾਂ ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਵਾਲਾਂ ਨੂੰ ਸ਼ੈਂਪੂ ਤੋਂ ਬਿਨਾਂ ਕੀ ਬਣਿਆ। ਹਾਂ, ਇੱਕ ਚੀਜ਼ ਜ਼ਰੂਰ ਮੈਂ ਤੁਹਾਨੂੰ ਕਹਿਣੀ ਚਾਹੂੰਗੀ ਕਿ ਜਦੋਂ ਤੁਸੀਂ ਇਹ ਵਾਲਾ ਹੋਮਮੇਡ ਕੰਡੀਸ਼ਨਰ ਬਣਾ ਕੇ ਨਾਲ ਦੀ ਨਾਲ ਲਾਉਣਾ, ਤਾਂ ਪਹਿਲਾਂ ਜਿਹੜੇ ਤੁਹਾਡੇ ਹੇਅਰ ਨੇ, ਵਾਲ ਆ, ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਸ਼ੈਂਪੂ ਕਰ ਲੈਣਾ। ਅੱਧਾ ਘੰਟਾ ਪਹਿਲਾਂ ਤੁਸੀਂ ਵਾਲਾਂ ਦੇ ਵਿੱਚ ਤੇਲ ਲਾਓ, ਆਮਲਾ ਲਾਉਂਦੇ ਹੋ, ਸਰ੍ਹੋਂ ਦਾ ਲਾਉਂਦੇ ਹੋ, ਕੋਕੋਨਟ ਦਾ ਲਾਉਂਦੇ ਹੋ, ਜਿਹੜਾ ਵੀ ਕੋਈ ਵੀ ਤੇਲ ਤੁਸੀਂ ਯੂਜ਼ ਕਰਦੇ ਆ, ਠੀਕ ਆ।
ਅੱਧਾ ਘੰਟਾ ਉਹਨੂੰ ਲਗਾ ਕੇ ਰੱਖਣਾ। ਅੱਧੇ ਘੰਟੇ ਬਾਅਦ ਤੁਸੀਂ ਆਪਣੇ ਵਾਲ ਚੰਗੀ ਤਰ੍ਹਾਂ, ਜਿਹੜਾ ਵੀ ਤੁਹਾਨੂੰ ਸ਼ੈਂਪੂ ਸੂਟ ਕਰਦਾ, ਉਸ ਸ਼ੈਂਪੂ ਦੇ ਨਾਲ ਤੁਸੀਂ ਆਪਣਾ ਵਾਲ ਆ ਧੋ ਲੈਣੇ ਆ। ਧੋ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਦਸ ਪੰਦਰਾਂ ਮਿੰਟ ਉਹਨਾਂ ਨੂੰ ਬਿਲਕੁਲ ਸੁੱਕਣ ਦਿਓ। ਉਹਦੇ ਵਿੱਚ ਵਾਲਾਂ 'ਚ ਤੁਹਾਡੇ ਕੋਈ ਵੀ ਪਾਣੀ ਨਹੀਂ ਹੋਣਾ ਚਾਹੀਦਾ। ਫਿਰ ਉਸ ਤੋਂ ਬਾਅਦ ਤੁਸੀਂ ਇਹ ਆਪਣਾ ਹੋਮਮੇਡ ਕੰਡੀਸ਼ਨਰ ਆ ਜਿਹੜਾ ਉਹ ਬਣਾਉਣਾ। ਉਹਦੇ ਵਿੱਚ ਤੁਸੀਂ, ਤੁਹਾਨੂੰ ਮੈਂ ਦੱਸਿਆ ਹੀ ਹੋਇਆ ਕਿ ਵਾਲ ਭਾਰੇ ਆ ਤਾਂ ਤੁਸੀਂ ਚਾਰ ਚਾਰ ਚਮਚੇ ਪਾ ਸਕਦੇ ਆ, ਜੇ ਵਾਲ ਮੀਡੀਅਮ ਆ ਤਾਂ ਤਿੰਨ ਪਾ ਲਓ, ਜੇ ਉਸ ਤੋਂ ਵੀ ਘੱਟ ਆ ਤਾਂ ਦੋ ਦੋ ਚਮਚੇ ਪਾ ਲਓ। ਦੋ ਚਮਚ ਜੈਲ ਪਾ ਲਓ, ਜੈਲ ਪਰ ਇੱਕ ਚਮਚ ਵੱਧ ਪਾਉਣਾ ਆਪਾਂ। ਐਲੋਵੇਰਾ ਜੈਲ ਮਾਰਕੀਟ 'ਚੋਂ ਲੈ ਲਓ, ਘਰ ਤੁਹਾਡੇ ਲੱਗਾ ਹੋਇਆ ਕੁਆਰ ਤਾਂ ਉਹ ਲੈ ਲਓ, ਹੈ ਨਾ, ਉਹਦੇ 'ਚੋਂ ਜੈਲ ਕੱਢ ਕੇ ਲੈ ਲਓ। ਤਾਂ ਉਹਦੇ 'ਚ ਦੋ ਚਮਚ ਤੇਲ ਪਾਉਣੇ ਆ, ਤਿੰਨ ਚਮਚਾ ਦਹੀਂ ਪਾਉਣੀ ਹੈ ਅਤੇ ਚਾਰ ਚਮਚ ਜੈਲ ਪਾਉਣੀ ਆ। ਘੱਟ ਤੋਂ ਘੱਟ ਵਾਲਾਂ ਵਾਸਤੇ ਵੀ ਇਹ ਮਿਸ਼ਰਣ ਆਪਾਂ ਬਣਾਉਣਾ। ਤੇ ਦੇਖਦੇ ਹਾਂ ਆਪਾਂ ਦਸਾਂ ਮਿੰਟਾਂ ਬਾਅਦ ਆਪਣੇ ਵਾਲ ਕਿੱਦਾਂ ਦੇ। ਇਹਨਾਂ ਨੂੰ ਦਸ ਮਿੰਟ ਹੋ ਗਿਆ ਆਪਾਂ ਨੂੰ ਟੋਵਲ 'ਚ ਲਪੇਟੇ ਹੋਏ ਵਾਲਾਂ ਨੂੰ, ਤਾਂ ਹੁਣ ਇਹਨੂੰ ਆਪਾਂ ਖੋਲ੍ਹਦੇ ਹਾਂ ਚੰਗੀ ਤਰ੍ਹਾਂ। ਤੁਸੀਂ ਇਹਨਾਂ ਨੂੰ ਵਾਲਾਂ ਨੂੰ ਇਸ ਤਰ੍ਹਾਂ ਹੱਥ ਮਾਰਨਾ ਹੈਗਾ ਚੰਗੀ ਤਰ੍ਹਾਂ, ਇਸ ਤਰ੍ਹਾਂ, ਕਿਉਂਕਿ ਇਹਨਾਂ ਦੀ ਮਸਾਜ ਹੋਵੇ ਜਿਵੇਂ ਆਪਾਂ ਛੋਟੇ ਬੱਚਿਆਂ ਦੀ ਕਰਦੇ ਹਾਂ, ਖਾਲੀ ਹੱਥਾਂ ਨਾਲ, ਕੁਛ ਨਹੀਂ ਲਗਾਇਆ ਹੋਇਆ, ਨਾ ਕੋਈ ਆਇਲ ਆ, ਨਾ ਕਿ ਕੁਛ। ਇਹਨੂੰ ਪਿੱਛੇ ਸੁੱਟ ਲੈਣਾ। ਤਾਂ ਇਹਨਾਂ ਨੂੰ ਆਪਾਂ ਜਿਵੇਂ ਇਸ ਤਰ੍ਹਾਂ ਕਰਕੇ ਕੱਲਾ ਕਰਦੇ ਨਾ, ਐਵੇਂ ਨਹੀਂ ਕਰਨਾ। ਹੁਣ ਆਪਾਂ ਆਪਣੇ ਟੋ ਦੇ ਨਾਲ ਇਹਨੂੰ ਹਲਕੀ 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 ਮਸਾਜ ਕਰਨੀ ਇੱਦਾਂ। ਮੈਨੂੰ ਤਾਂ ਇੰਨਾ ਲੱਗਦਾ ਵੀ ਹੌਲੀ ਹੌਲੀ ਮੇਰੇ ਵਾਲ ਹੀ ਬੜੇ ਵਧੀਆ ਸੋਹਣੇ ਬਣ ਗਏ, ਸਿਲਕੀ ਸਿਲਕੀ। ਇੱਦਾਂ ਇਹਨੂੰ ਹੌਲੀ ਹੌਲੀ ਮਸਾਜ ਕਰੀ ਚੱਲੋ। ਲੋ, ਵਾਲ ਆਪਣੇ ਵਧੀਆ ਬਣ ਗਏ ਆ। ਤੇ ਹੁਣ ਇਹਨੂੰ ਆਪਾਂ ਕੰਘਾ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਹੜਾ ਆਹ ਵਾਲਾ ਕੰਘਾ, ਆਪਾਂ ਕਈ ਵਾਰ ਪਾਰਟੀ 'ਤੇ ਜਾਂਦੇ ਹਾਂ, ਫੰਕਸ਼ਨ 'ਤੇ ਜਾਂਦੇ ਹਾਂ, ਤਾਂ ਆਪਾਂ ਨੂੰ ਐਂ ਹੁੰਦਾ ਕਿ ਆਪਣੇ ਵਾਲ ਥੋੜ੍ਹੇ ਜਿਹੇ ਸਿੱਧੇ ਕਰ ਲਈਏ ਇਹਦੇ ਨਾਲ, ਹੈ ਨਾ, ਜਾਂ ਇਹਨੂੰ ਜਿੱਦਾਂ ਦੀ ਸ਼ੇਪ ਦੇਣੀ ਉਹਦੇ ਨਾਲ ਦੇ ਲਈਏ। ਬਟ ਜਦੋਂ ਆਪਣੇ ਵਾਲ ਝੜਦੇ ਆ, ਆਪਣੇ ਵਾਲ ਡਰਾਈ ਆ ਬਿਲਕੁਲ, ਤੇ ਐਂ ਵਾਲ ਲਹਿੰਦੇ ਹੱਥ ਲਾਇਆ, ਤਾਂ ਇਹ ਵਾਲਾ ਕੰਘਾ ਜਿਹੜਾ ਹੈਗਾ ਬਿਲਕੁਲ ਯੂਜ਼ ਨਹੀਂ ਕਰਨਾ। ਸਿੰਪਲ ਕੰਘਾ ਲੈਣਾ ਤੇ ਕੋਸ਼ਿਸ਼ ਕਰੋ ਕਿ ਜਿਹੜਾ ਇਹਦਾ ਇੱਧਰਲਾ ਪਾਸਾ ਹੁੰਦਾ, ਜਿਹਦੇ ਆ ਬ੍ਰੇਸਲਸ ਆਹ ਖੁੱਲ੍ਹੇ ਹੁੰਦੇ ਆ, ਹੈ ਨਾ, ਤਾਂ ਖੁੱਲ੍ਹੇ ਮੂੰਹ ਵਾਲੇ ਪਾਸੇ ਤੁਸੀਂ ਇਹਨੂੰ ਕੰਘਾ ਵਾਹੁਣਾ। ਇੱਕ ਤੁਸੀਂ ਵਾਲਾਂ ਨੂੰ ਇੱਦਾਂ ਚੱਕ ਕੇ ਨਹੀਂ ਵਾਹੁਣਾ, ਆਪਾਂ ਜਿਵੇਂ ਆਪਾਂ ਕਈ ਵਾਰ ਵਾਲ ਸਿੱਧੇ ਕਰਕੇ ਐਂ ਵਾਹ ਲੈਂਦੇ ਨਾ, ਇੱਦਾਂ ਨਹੀਂ ਵਾਹੁਣਾ ਹੈਗਾ। ਤਾਂ ਤੁਸੀਂ ਇਹਨੂੰ ਹੁਣ ਆਹ ਦੇਖੋ, ਵਾਲ ਵਾਹ ਕੇ ਆਪਾਂ ਦੇਖੀਏ ਕਿੰਨੇ ਸੋਹਣੇ ਬਣ ਗਏ। Thank you so much. ਤਾਂ ਮਿਲਦੇ ਹਾਂ ਆਪਾਂ ਕਿਸੇ ਹੋਰ ਇੱਕ ਬਹੁਤ ਹੀ ਵਧੀਆ ਨਵੀਂ ਤੇ ਬੈਸਟ ਕੁਆਲਿਟੀ ਦੀ ਇਨਫੋਰਮੇਸ਼ਨ ਦੇ ਨਾਲ। ਮੇਰੇ ਵੱਲੋਂ ਤਾਂ ਹਮੇਸ਼ਾ ਮੈਂ ਤਾਂ ਤੁਹਾਨੂੰ ਵੱਧ ਤੋਂ ਵੱਧ ਬੈਸਟ ਦੇਣ ਦੀ ਕੋਸ਼ਿਸ਼ ਕਰਦੀ ਹਾਂ, ਤੇ ਇਹ ਤੁਸੀਂ ਦੱਸਣਾ ਕਿ ਬੈਸਟ ਆ ਕਿ ਨਹੀਂ ਆ। ਠੀਕ ਹੈ ਜੀ, ਤਾਂ thank you so ਮੱਚ. ਚੜ੍ਹਦੀ ਕਲਾ 'ਚ ਰਹੋ ਹਮੇਸ਼ਾ।